ਜੀ ਕੱਲ ਬੜਾ ਇੱਕ અનਫੋਰਚੂਨੇਟ ਇਨਸੀਡੈਂਟ ਹੋਇਆ ਜਿਹਦੇ ਵਿੱਚ ਸੰਦੀਪ ਕੁਮਾਰ ਜਿਹੜਾ ਡੜਿਆਣਾ ਕਲਾਸ ਸਰਪੰਚ ਸੀਗੇ ਉਹਨਾਂ ਨੂੰ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਇਸ 사건 ਵਿੱਚ ਜਿਹੜਾ ਹੈਗਾ ਇਮੀਡੀਏਟਲੀ ਇਨਵੈਸਟੀਗੇਸ਼ਨ ਤੇ ਕੰਮ ਕਰ ਰਹੇ ਹੋ। ਉਹਨਾਂ ਦੇ ਪਰਿਵਾਰ ਦੇ ਬਿਆਨਾਂ ਤੇ ਇੱਕ ਐਫ ਆਈ ਆਰ ਅੰਡਰ 302 ਅੰਦਰ ਇਸ ਕਿਤਾਬ ਕੇ ਰਜਿਸਟ੍ਰੇਸ਼ਨ ਹੋ ਗਿਆ। ਤੇ ਉਸ ਤੋਂ ਬਾਅਦ ਸਾਡੀ ਜਿਹੜੀ ਹੈਗੀ ਟੀਮ ਇਨਵੈਸਟੀਗੇਟ ਕਰ ਰਹੀ ਹੈਗੀ। ਤੇ ਕਰਦੇ ਹੋਏ ਜਿਹੜਾ ਹੈਗਾ ਕਾਫੀ ਸਾਰੇ ਕਲੂਸ ਸਾਡੀ ਟੀਮ ਨੂੰ ਸਾਹਮਣੇ ਆਏ। ਜਿਹੜਾ ਐਫਆਈਆਰ ਦਰਜ ਕੀਤਾ ਗਿਆ ਉਹ ਇੱਕ ਦੋਸ਼ੀ ਅਨੂਕਮਾਰ ਐਲਿਆਸ ਵਿੱਕੀ ਤੇ ਬਾਈ ਨੇਮ ਤੇ ਦੂਜਾ ਬਾਕੀ ਅਨਨੋਨਸ ਤੇ ਕੀਤਾ ਗਿਆ ਸੀਗਾ ਤੇ ਸਾਰੀ ਟੀਮ ਨੇ ਡਿਊਰਿੰਗ ਦੀਪਾਰਟਸ ਆਫ ਇਨਵੈਸਟੀਗੇਸ਼ਨ ਜਿਹੜੇ ਤਿੰਨੋਂ ਜਿਹੜੇ ਪ੍ਰਾਇਮਰੀ ਦੋਸ਼ੀ ਹੈਗੇ ਇਸ ਮਾਮਲੇ ਦੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਿਨ੍ਹਾਂ ਦੀ ਪਛਾਣ ਇੱਕ ਅਨੂਕਮਾਰ ਐਲਿਆਸ ਵਿੱਕੀ ਦੇ ਰੂਪ ਚ ਦੂਜਾ ਇੱਕ ਮਨੀਸ਼ ਕੁਮਾਰ ਐਲਿਆਸ ਮਨਪ੍ਰੀਤ ਕਲਿਆਣਪੁਰ ਦਾ ਰਹਿਣ ਵਾਲਾ ਉਹਦੇ ਰੂਪ ਸ ਤੇ ਤੀਜਾ ਇੱਕ ਰੋਹਿਤ ਤੇ ਐਲਿਆਸ ਸੂਰਜ ਕੁਮਾਰ ਜਿਹੜਾ ਲੋਕਲ ਹੈਗਾ ਰਹਿਣ ਵਾਲਾ ਉਹਦੇ ਉਹਦੇ ਰੂਪ ਚ ਕੀਤੀ ਗਈ ਹੈ ਇਹਨਾਂ ਦੀ ਪਛਾਣ ਕਰਨ ਤੋਂ ਬਾਅਦ ਸਾਡੀ ਟੀਮਸ ਨੇ ਜਿਹੜਾ ਹੈਗਾ ਵੱਖ-ਵੱਖ ਥਾਵਾਂ ਤੇ ਅਸੀਂ 10 ਟੀਮਸ ਇਸ ਕੇਸ ਨੂੰ ਇਨਵੈਸਟੀਗੇਟ ਕਰਨ ਵਾਸਤੇ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਐਸਨੈਟ ਪੋਸੀਬਲ ਐਫਰੀਹੈਂਡ ਕਰਨ ਵਾਸਤੇ ਜਿਹੜੀ ਡਿਪਲੋਮਾ ਬੜਾ ਕਲੋਸਲੀ ਜਿਹੜਾ ਹੈਗਾ ਆਪਰੇਸ਼ਨ ਸਾਡੇ ਐਸਪੀ ਜੀ ਸਾਹਿਬ ਤੇ ਮੈਂ ਪਰਸਨਲੀ ਮੌਨਫਰਾ ਕਰ ਰਹਾ ਹਾਂ ਕਿ ਡੀਏਜੀ ਸਾਹਿਬ ਸਾਡੇ ਚੰਦਰ ਸਿੰਘ ਨੂੰ ਗਾਈਡ ਕਰ ਰਹੇ ਹੈ ਇਸ ਚੀਜ਼ ਤੇ ਤੇ ਉਹ ਅਸੀਂ ਜਿਹੜਾ ਹੈਗਾ ਲੇਟ ਨਾਈਟ अर्ਲੀ ਮਾਰਨਿੰਗ ਜਿਹੜਾ ਹੈਗਾ ਇੱਕ ਦੋਸ਼ੀ ਸੂਰਜ ਕੁਮਾਰ ﺍﻟियास 로ਹਿਤ ਨੂੰ ਇਹਦੇ ਵਿੱਚ ਫੜਨ ਚ ਕਾਮਯਾਬ ਰਹੇ ਹੈ ਤੇ ਹੁਣ ਉਸ ਤੋਂ ਫਰਦਰ ਪੁੱਛਤਾ ਚੱਲ ਰਹੀ ਹੈ ਜਿਹੜੇ ਬਾਕੀ ਦੋਸ਼ੀ ਹੈਗੇ ਉਹਨਾਂ ਦੇ ਪੇਰੈਂਟਸ ਤੋਂ ਵੀ ਅਸੀਂ ਜਿਹੜਾ ਹੈਗਾ ਉਹ ਆਗੇ ਪੁਛਤਾਚ ਕਰਦੇ ਹੋਏ ਇਹਨਾਂ ਨੂੰ ਤ੍ਰੇਸ ਕਰਨ ਦੀ ਕੋਸ਼ਿਸ਼ ਜਾਰੀ ਹੈਗੀ ਜਿਹੜੇ ਪੈਰੈਂਟਸ ਹੈਗੇ ਪਰਿਵਾਰ ਹੈਗਾ ਰਿਸ਼ਤੇਦਾਰ ਹੈਗਾ ਜਾਂ ਹੋਰ ਜਿਹੜੇ ਉਹਨਾਂ ਦੇ ਹਾਈਡ ਆਊਟਸ ਹੈਗੇ ਉਹਨਾਂ ਤੋਂ ਅਸੀਂ ਪੁਛਤਾਚ ਕਰ ਰਹੇ ਹਾਂ ਸੋ ਥੈਟ ਕੀ ਉਹਨਾਂ ਦੇ ਬਾਰੇ ਉਹਨਾਂ ਦੇ ਕਲੂ ਲੱਗੇ ਤੇ ਅਸੀਂ ਉਹਨਾਂ ਨੂੰ ਐਸ ਸੋਨ ਐਸ ਪੋਸੀਬਲ ਸਰ ਇੱਕ ਵੀਡੀਓ ਪਰ ਵੱਲੋਂ ਜਿਹੜਾ ਅਸੀਂ ਅੱਜ 12 ਵਜੇ ਤੱਕ ਕਲਟੀਵੇਟਨ ਦਿੱਤਾ ਗਿਆ ਸੀਗਾ ਜੀ ਅਗਰ ਤਿੰਨੋਂ ਦੋਸ਼ੀ ਨਾ ਫੜੇ ਗਏ ਤਾਂ ਸ਼ਹਿਰ ਨੂੰ ਦੁਬਾਰਾ ਬੰਦ ਕਰਾਇਆ ਜਾਊਗਾ ਸਰ ਕਿਆ ਉਹਦੇ ਵਿੱਚ ਤੁਸੀਂ ਅਲਾਉ ਕਰੂਗੇ ਇਸ ਚੀਜ਼ ਦੇਖੋ ਇਦਾਂ ਹੈਗਾ ਕਿ ਜਿਹੜੀ ਗੱਲ ਹੈ ਕਿ ਪੁਲਿਸ ਨੀਡਸ ਟਾਈਮ ਟੂ ਕੱਲ ਵੀ ਅਸੀਂ ਗੱਲ ਕੀਤੀ ਸੀਗੀ ਤੇ ਉਹ ਸਾਰੇ ਲੋਕਾਂ ਨੇ ਜਿੱਥੇ ਬੰਦੀਆਂ ਤੇ ਜਿਹੜੇ ਸੀਗੇ ਆਗੂ ਉਹਨਾਂ ਨਾਲ ਗੱਲ ਕਰਕੇ ਜਿਹੜਾ ਹੈਗਾ ਉਹ ਬੜਾ ਕੱਲ ਲੇਟ ਨਾਈਟ ਤੱਕ ਅਰਲੀ ਮਾਰਨਿੰਗ ਜਿਹੜਾ ਹੈਗਾ ਸਾਡੀ ਟੀਮਸ ਨੇ ਕੰਮ ਕਰਦੇ ਹੋਏ ਆ ਇੱਕ ਦੋਸ਼ੀ ਫੜਿਆ ਹੈਗਾ ਬਾਕੀਆਂ ਬਾਰੇ ਵੀ ਸਾਨੂੰ ਵਾਈਟਲ ਕਲੂ ਹੈਗੇ ਜਲਦੀ ਜੋ ਜਿਹੜੇ ਦੋਸ਼ੀ ਹੈਗੇ ਉਹ ਫੜੇ ਜਾਣਗੇ ਬੰਦ ਦੀ ਜਿਹੜੀ ਗੱਲ ਹੈ ਕਿ ਉਹ ਜਿੱਥੇ ਬੰਦਿਆਂ ਨਾਲ ਸਾਡਾ ਇੰਗੇਜਮੈਂਟ ਚੱਲ ਰਿਹਾ ਹੈਗਾ ਦੇ ਆਲਸੋ ਅੰਡਰਸਟੈਂਡ ਕਿ ਵੀ ਪੁਲਿਸ ਨੂੰ ਟਾਈਮ ਮਿਲੇਗਾ ਤੋ ਹੀ ਪੁਲਿਸ ਪਰਫਾਰਮ ਕਰ ਪਾਏਗੀ ਸਰ ਮੋਟਿਵ ਸੀ ਵੀ ਇਹਨਾਂ ਦਾ ਤੇ ਟਾਈਮ ਮਿਲੇਗਾ ਤੋ ਹੀ ਪੁਲਿਸ ਪਰਫਾਰਮ ਕਰ ਪਾਏਗੀ ਅਦਰਵਾਈਜ਼ ਜਿਹੜਾ ਹੈਗਾ ਜੇਕਰ ਲਾਅ ਐਂਡ ਆਰਡਰ ਇਸ਼ੂ ਕਰੀਏਟ ਹੁੰਦਾ ਹੈਗਾ ਤੇ ਸਾਡਾ ਧਿਆਨ ਜਿਹੜਾ ਹੈਗਾ ਸਾਰਾ ਉਸ ਚੀਜ਼ ਤੇ ਚਲਾ ਜਾਂਦਾ ਹੈਗਾ ਤੇ ਇਨਵੈਸਟੀਗੇਸ਼ਨ ਸਾਡੀ ਉਤੋਂ ਪ੍ਰਭਾਵਿਤ ਹੁੰਦੀ ਹੈਗੀ ਤੇ ਪੋਜ਼ਿਟਿਵ ਰਿਜ਼ਲਟਸ ਜਿਹੜੇ ਹੈਗੇ ਪੁਲਿਸ ਨੇ ਦਿੱਤਾ ਹੈਗਾ ਵਿਥਿਨ ਆਈ ਊਡ ਸੇ ਕਿ 12 ਘੰਟਿਆਂ ਦੇ ਅੰਦਰ ਅੰਦਰ ਜਿਹੜਾ ਹੈਗਾ ਅਸੀਂ ਇੱਕ ਦੋਸ਼ੀ ਫੜਨ 'ਚ ਕਾਮਯਾਬ ਰਹੇ ਹੈਗੇ ਤੇ ਅਗਲੇ ਦੋਸ਼ੀ ਵੀ ਜਿਹੜੇ ਹੈਗੇ ਉਹ ਛੇਤੀ ਫੜ ਲਿੱਤੇ ਜਾਣਗੇ ਜਿਹੜੀ ਮੋਟਿਵ ਦੀ ਤੁਸੀਂ ਗੱਲ ਕਰ ਰਹੇ ਹੋ ਹਾਲੇ ਇਟ ਇਜ਼ ਟੂ अर्ਲੀ ਟੂ ਕਮੈਂਟ ਕਿ ਜੀ ਮੋਟਿਵ ਕੀ ਸੀਗਾ ਇੱਕ ਦੋਸੀ ਜਿਹੜਾ ਤਿੰਨ ਮੇਨ ਦੋਸੀ ਸੀਗਾ ਉਹਨਾਂ ਤੋਂ ਫੜਿਆ ਗਿਆ ਹੈਗਾ ਬਾਕੀ ਦੋਸੀ ਫੜ ਕੇ ਜਿਹੜੀ ਪੂਰੀ ਕਹਾਣੀ ਆਪਣੇ ਸਾਹਮਣੇ ਆ ਜਾਏਗੀ ਉਸ ਤੋਂ ਬਾਅਦ ਹੀ ਆ ਠੀਕ ਰਹੇਗਾ ਕਿ ਅਸੀਂ ਕਹੀਏ ਕਿ ਮੋਟਿਵ ਤੇ ਕੀ ਸੀਗਾ ਤੇ ਕਿਸ ਤਰੀਕੇ ਨਾਲ ਇਹਨੂੰ ਇਸ ਤਰ੍ਹਾਂ ਦੀ ਸਾਜ਼ਿਸ਼ ਨਾਲ ਜਾਂਦਾ ਸਰ ਵੈਪਨ ਤੇ ਆ ਜੀ ਦਾ ਵੈਪਨ ਕਿਹਦਾ ਸੀ ਇਹਦੇ ਵਿੱਚ ਜਿਹੜਾ ਵੈਪਨ ਵਰਤਿਆ ਗਿਆ ਉੱਥੇ ਦੋ ਖੋਲ ਸਾਨੂੰ 0.32 ਬੋਰਡ ਦੇ ਬਰਾਮਦ ਹੋਏ ਹੈਗੇ ਤੇ ਇੱਥੇ 22 ਬੋਰਡ ਪਿਸਤਲ ਯੂਜ਼ ਕੀਤਾ ਗਿਆ ਟੋਟਲ ਕਿੰਨੇ ਰਾਉਂਡ ਫਾਇਰ ਕੀਤੇ ਗਏ ਜਿਹੜਾ ਉੱਥੇ ਮੌਕੇ ਤੇ ਜਿਹੜੀ ਗੱਲ ਦੱਸੀ ਹੈ ਕਿ ਉਹ ਸਾਨੂੰ 3 ਤੋਂ 4 ਰਾਉਂਡ ਬਾਰੇ ਦੱਸਿਆ ਗਿਆ ਜਿਹੜੇ ਖੋਲ ਸਾਨੂੰ ਮਿਲੇ ਹੈਗੇ ਉਹ ਦੋ ਖੋਲ ਮਿਲੇ ਹੈਗੇ ਬਾਕੀਆਂ ਬਾਰੇ ਜਿਹੜਾ ਹੈਗਾ ਅਸੀਂ ਇਨਵੈਸਟੀਗੇਸ਼ਨ ਕਰਕੇ ਉੱਥੇ ਸਰਚ ਵਗੈਰਾ ਕਰਾਈ ਹੈਗੀ ਬਟ ਹੋਰ ਇਨਵੈਸਟੀਗੇਟ ਕਰਾਂਗੇ ਸਰ ਇਹਨਾਂ ਦਾ ਕੋਈ ਪਹਿਲਾਂ ਕੋਈ ਕ੍ਰਿਮੀਨਲ ਕੋਈ ਰਿਕਾਰਡ ਵਗੈਰਾ ਨਹੀਂ ਕਿੰਨਾ ਕੋਈ ਜਿਹੜਾ ਬੰਦਾ ਅਸੀਂ ਫੜਿਆ ਹੈਗਾ ਉਹਦਾ ਏਜ ਆਫ ਨਾਉ ਸਾਨੂੰ ਪ੍ਰਾਇਮਰਫ ਸਾਈ ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਅਰਲੀ ਮਾਰਨਿੰਗ ਅਸੀਂ ਉਹਨੂੰ ਅਪ੍ਰਿੰਟ ਕੀਤਾ ਹੈਗਾ ਤੇ ਹਾਲੇ ਅਸੀਂ ਉਸਤਾ ਐਜ ਆਫ ਨਾਓ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਨਹੀਂ ਆਇਆ ਹੈਗਾ ਬਾਕੀ ਅਸੀਂ ਪੁਸ਼ਤਾਚ ਕਰ ਰਹੇ ਹਾਂ ਜਿਹੜੇ ਬਾਕੀ ਦੋਸ਼ੀ ਜਿਹੜੇ ਹੈਗੇ ਉਹਨਾਂ ਬਾਰੇ ਵੀ ਅਸੀਂ ਪੂਰੀ ਪੜਤਾਲ ਕਰ ਰਹੇ ਹਾਂ ਕਿ ਉਹਨਾਂ ਦਾ ਕੀ ਰਿਕਾਰਡ ਹੈਗਾ ਇੱਕ ਜਿਸਨ ਕੱਲ ਤਾਂ ਹੋਇਆ ਸੀ ਮਰਡਰ ਹੋਇਆ ਉਸ ਵੱਲੋਂ ਉਹਨਾਂ ਨੇ ਜਾਂਮ ਲਗਾ ਕੇ ਸਾਰਾ ਬੰਦ ਕਰਨਾ ਉਹ ਕੀ ਜਾਇਜ਼ ਹੈਗਾ ਸ਼ਹਿਰ ਨੂੰ ਜਦੋਂ ਸ਼ਹਿਰ ਨੂੰ ਬੰਦ ਕਰਨਾ ਇਸ ਤਰ੍ਹਾਂ ਇਹ ਜਦ ਤੱਕ ਕੁਝ ਨੂੰ ਇਹ ਕਿਸ ਚੀਜ਼ ਦਾ ਇਹ ਪਨਰ ਨਹੀਂ ਹੈ ਜੀ ਜੇ ਨਾ ਕਰਦੀ ਪੁਲਿਸ ਫੇਰ ਚਲੋ ਕਰਦੇ ਵੀ ਬੰਦ ਦੇਖੋ ਅ ਅਸੀਂ ਆਪਣਾ ਜਿਹੜਾ ਕੰਮ ਹੈਗਾ ਰੋਲ ਸਾਡਾ ਹੈਗਾ ਕਿ ਦੋਸ਼ੀ ਜਿਹੜੇ ਹੈਗੇ ਅਨਫੋਰਚੂਨੇਟ ਘਟਨਾ ਹੋਈ ਤੇ ਉਹਦੇ ਦੋਸ਼ੀਆਂ ਨੂੰ ਤੁਰੰਤ ਜਿਹੜਾ ਹੈਗਾ ਫੜ ਕੇ ਸਖਤ ਤੋਂ ਸਖਤ ਸਜ਼ਾ ਦੇ ਲਈ ਜਾਏ ਤੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਜਿਹੜੀ ਲਾਅ ਨਾਟ ਸਿਚੁਏਸ਼ਨ ਹੈਗੀ ਉਹ ਪੀਸਫੁਲ ਰੱਖੀ ਜਾਏਗੀ ਕਿਸੇ ਵੀ ਹਾਲਤ ਵਿੱਚ ਕਿਸੇ ਵੀ ਬੰਦੇ ਨੂੰ ਜਿਹੜਾ ਹੈਗਾ ਉਹ ਲਾਅ ਨ ਆਰਡਰ ਆਪਣੇ ਹੱਥ ਚ ਨਹੀਂ ਲੈ ਲਿਆ ਦਿੱਤਾ ਜਾਏਗਾ ਜਿਹੜੇ ਕੋਈ ਫੋਰਸਫੁਲ ਬੰਦੇ ਤੁੜੀ ਤੁਸੀਂ ਗੱਲ ਕਰ ਰਹੇ ਹੋ ਵੀ ਕੈਨ ਨਾਟ ਅਲਾਉ ਫੋਰਸਫੁਲ ਜਿਹੜਾ ਹੈਗਾ ਤੇ ਕੁਝ ਥਾਵਾਂ ਤੇ ਕੱਲ ਇਸ ਤਰੀਕੇ ਦੀ ਗੱਲ ਹੋਈ ਸੀ ਕਿ ਅਸੀਂ ਜਿੱਥੇ ਬੰਦੇ ਅੰਦਰ ਨਾਲ ਇੰਗੇਜਮੈਂਟ 'ਚ ਹੈਗੇ ਤੇ ਹੋਪਫੁਲੀ ਇਸ ਤਰੀਕੇ ਦੀ ਕੋਈ ਗੱਲ ਸਾਹਮਣੇ ਨਹੀਂ ਆਏਗੀ ਬੀ ਆਲਸੋ ਅੰਡਰਸਟੈਂਡ ਕਿ ਇਮੋਸ਼ਨਲੀ ਥੋੜਾ ਸਰਚਾਰਜ ਮਾਹੌਲ ਹੈਗਾ ਪਰ ਦੇ ਆਲਸੋ ਅੰਡਰਸਟੈਂਡ ਕਿ ਪੁਲਿਸ ਨੇ ਜਿਹੜਾ ਹੈਗਾ ਬੜੇ ਟਾਈਮ ਕੰਸਟੈਂਟ 'ਚ ਜਿਹੜਾ ਹੈਗਾ ਇੱਕ ਬੰਦਾ ਫੜ ਲੇਤਾ ਹੈਗਾ ਤੇ ਉਸ ਤੋਂ ਬਾਅਦ ਜਿਹੜੇ ਬਾਕੀ ਬੰਦੇ ਫੜਨ ਵਾਸਤੇ ਵੀ ਡੈਫੀਨਿਟਲੀ ਪੁਲਿਸ ਨੂੰ ਟਾਈਮ ਮਿਲੇਗਾ ਤੇ ਪੁਲਿਸ ਫੜੇ ਬਾਂਦਰ ਨੂੰ ਲੈ ਕੇ ਅੱਜ ਵੀ ਸ਼ਹਿਰ ਵਾਸੀਆਂ ਦੇ ਵਿੱਚ ਕਾਫੀ ਮਾ ਲੋ ਡਰਾ ਤੇ ਕੀ ਸ਼ਹਿਰ ਵਾਸੀਆਂ ਕਿਸ ਨਾਂ ਕੀ ਕੋਈ ਵੀ ਕਿਸੇ ਵੀ ਤਰੀਕੇ ਦਾ ਫੋਰਸਫੁਲ ਬੰਦ ਜਾਂ ਕੋਈ ਵੀ ਲਾਅਨ ਆਰਡਰ ਨੂੰ ਹੱਥ ਚ ਲੈਣ ਦੀ ਕੋਈ ਕੋਸ਼ਿਸ਼ ਕਰੇਗਾ ਜਾਂ ਸ਼ਰਾਰਤ ਕੋਈ ਕਰਨ ਦੀ ਕੋਸ਼ਿਸ਼ ਕਰੇਗਾ ਥੈਟ ਵਿਲ ਨਾਟ ਬੀ ਅਲਾਉਡ ਜਿਹੜਾ ਉਹਨਾਂ ਦਾ ਇਮੋਸ਼ਨਲ ਗੁੱਸਾ ਹੈਗਾ ਜਾਂ ਉਹ ਗੱਲ ਹੈਗੀ ਤੇ ਉਹ ਕਹਿਣ ਦੀ ਰੱਖਣ ਦੀ ਗੱਲ ਹੈਗੀ ਤਰੀਕਾ ਹੈਗਾ ਉਹ ਸਾਡੇ ਅਸੀਂ ਇੰਗੇਜਮੈਂਟ ਚ ਹੈਗੇ ਪਰਿਵਾਰ ਦੇ ਨਾਲ ਤੇ ਜਿੱਥੇ ਬੰਦਿਆਂ ਦੇ ਨਾਲ ਤੇ ਬੰਦਾ ਵੀ ਅਸੀਂ ਫੜ ਲਿਆ ਹੈਗਾ ਤੇ ਡੈਫੀਨਿਟਲੀ ਜਿਹੜਾ ਹੈਗਾ ਉਹਦਾ ਪੋਜ਼ਿਟਿਵ ਰਿਜ਼ਲਟ ਨਿਕਲੇਗਾ ਤੇ ਇਸ ਤਰੀਕੇ ਦੀ ਚੀਜ਼ ਮਨ ਲੱਗਦਾ ਕਿ ਜਥੇਵੰਦਨ ਅੰਗੇਜਮੈਂਟ ਕਰਕੇ ਅਸੀਂ ਵੀਲ ਟ੍ਰਾਈ ਟੂ ਰਿਜ਼ੋਲਵ ਇਟ ਸਰ ਜੀ ਰੂਮ ਬੰਦ ਕਰ ਰਹੇ ਹੈਗੇ ਆ ਮੈਂ ਇਸ ਕੇਸ ਦੇ ਵਿੱਚ ਉਹਨਾਂ ਦੇ ਬਾਰੇ ਸਰ ਕੀ ਤੁਸੀਂ ਕਹਿਣਾ ਚਾਹੁੰਦੇ ਜਦੋਂ ਕੇਸ ਦੇ ਸਾਰੇ ਦੋਸ਼ੀ ਫੜੇ ਜਾਣਗੇ ਸੇ ਰੂਮਸ ਆਪਣੇ ਆਪ ਹੀ ਕਲੀਅਰ ਬਣਾ ਸਰ ਬਹੁਤ سارے ਕਾਲੇ ਨੇ ਬੈਂਕ ਵੀ ਮੰਗ ਕਰਵਾਏ ਮਤਲਬ ਦੁਕਾਨਾਂ ਦੀਆਂ ਫੱਟੀਆਂ ਨੂੰ ਤੋੜ ਮਾਰਨ ਸਭ ਸੁਹਾਨ ਚੁਪਿਆ ਨਹੀਂ ਨਹੀਂ ਤੋੜਪਾਂ ਕਿਸੇ ਕੋਲ ਅਲਾਉ ਨਹੀਂ ਹੈ ਜੋ ਵੀ ਕੋਈ ਇਸ ਤਰੀਕੇ ਦੀ ਹਰਕਤ ਕਰਨ ਦੀ ਕੋਸ਼ਿਸ਼ ਕਰੇਗਾ ਦਨ ਵਿਲ ਡੀਲ ਸਟ੍ਰਿਕਟਲੀ ਕਿਸੇ ਕੋਈ ਤੋੜਫੋੜ ਕਿਸੇ ਕੋਈ ਫੋਰਸ